ਅੱਜ ਵੀ ਮੀਟਿੰਗ ਹੈ, ਪਰਸੋਂ ਦੀ ਮੀਟਿੰਗ ਤੋਮਰ ਨੇ ਆਪ ਮੰਨਿਆ ਵੀ ਜੇ ਅਸੀਂ ਕਿਸਾਨਾਂ ਦੇ ਰੱਦ ਕਰਤਾ ਤੇ ਫਿਰ ਅਡਾਨੀ ਅੰਬਾਨੀ ਸਾਡੇ ਨਾਲ ਗੁੱਸੇ ਹੋਣਗੇ। ਇਹ ਅਡਾਨੀ ਅੰਬਾਨੀ ਨੂੰ ਖੁਸ਼ ਕਰਨ ਵਾਸਤੇ ਹੈ, ਪਰ ਅਸੀਂ ਇਹਨੂੰ ਰੱਦ ਕਰਾ ਕੇ ਵਾਪਸ ਆਵਾਂਗੇ ਜੀ।
ਦੇਸ਼ ਦੇ ਪ੍ਰਧਾਨ ਮੰਤਰੀ ਹਮੇਸ਼ਾ ਸਭ ਦੇ ਹੱਕ ਲਈ ਖੜ੍ਹੇ ਨੇ। ਧੱਕਾ ਵੀ ਬੀਜੇਪੀ ਪਾਰਟੀ ਕਰ ਹੀ ਨਹੀਂ ਸਕਦੀ ਕਿਸੇ ਨਾਲ, ਕਿ ਐਨੀਵੇਅਰ ਕੋਈ ਵੀ ਹੋਵੇ।
ਪ੍ਰਾਈਮ ਮੁੱਦੇ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਸੀਂ ਕੋਟਕਪੂਰੇ ਦੀਆਂ ਦੇਖ ਰਹੇ ਹੋ, ਜਿੱਥੇ ਮੋਦੀ ਦਾ ਪੁਤਲਾ ਫੂਕਿਆ ਜਾ ਰਿਹਾ। ਅਡਾਨੀ, ਅੰਬਾਨੀ, ਮੋਦੀ ਦਾ ਪੁਤਲਾ ਫੂਕਿਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੋਟਕਪੂਰੇ ਦੀਆਂ, ਜਿੱਥੇ ਕਿਸਾਨ ਯੂਨੀਅਨ ਵੱਲੋਂ ਪੁਤਲਾ ਫੂਕਿਆ ਜਾ ਰਿਹਾ। ਖਾਸ ਤੌਰ ਤੇ ਮੁਸਲਿਮ ਧਰਮ ਜਿਹੜਾ ਹੈਗਾ ਉਹ ਵੀ ਜੁੜਿਆ ਹੋਇਆ ਹੈ, ਮੁਸਲਿਮ ਧਰਮ ਵੀ ਜੁੜਿਆ ਹੋਇਆ। ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ ਕਿ ਸਾਨੂੰ ਕੀ ਦੱਸਣਾ ਚਾਹੁੰਦੇ ਆ। ਮੁਸਲਿਮ ਧਰਮ ਵਾਲੋ, ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਤੁਹਾਡਾ?
ਅਸੀਂ ਵੀ ਮਤਲਬ ਕਿਸਾਨਾਂ ਦੇ ਨਾਲ ਹੀ ਹੈਗੇ ਆਂ ਜੀ। ਜੋ ਵੀ ਹੈ ਸਾਰੇ ਮਿਲ ਜੁਲ ਕੇ ਏਕਤਾ ਦੇ ਨਾਲ ਇਸ ਧਰਨੇ ਦੇ ਵਿੱਚ ਸ਼ਾਮਲ ਹੋ ਜਾਣ। ਜੀ, ਜੀ। ਔਰ ਜੋ ਵੀ ਹੈਗਾ ਕਿਸਾਨਾਂ ਦਾ ਹੱਕ ਹੈ, ਉਹ ਕਿਸਾਨਾਂ ਨੂੰ ਮਿਲਣਾ ਚਾਹੀਦਾ।
ਬਿਲਕੁਲ, ਇਹਨਾਂ ਦੇ ਜਿਹੜੇ ਪ੍ਰਧਾਨ ਹੈਗੇ ਆ ਇੰਦਰਜੀਤ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ ਇਸ ਬਾਰੇ, ਇਸ ਮਤਲਬ ਲੈ ਕੇ ਕਿ ਜੋ ਪੰਜਾਬ ਦੇ ਵਿੱਚ ਲਗਾਤਾਰ ਪੁਤਲੇ ਜੋ ਫੂਕੇ ਜਾ ਰਹੇ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇੰਦਰਜੀਤ ਜੁੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇੰਦਰਜੀਤ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਕੋਈ ਗੱਲ ਨਹੀਂ, ਚੱਲੀ ਜਾਂਦੋ, ਚੱਲੀ ਜਾਂਦੋ।
ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਅੱਜ ਅਸੀਂ ਕੇਂਦਰ ਸਰਕਾਰ ਵੱਲੋਂ ਜੋ ਕਿਸਾਨ ਵਿਰੋਧੀ ਤਿੰਨ ਕਾਨੂੰਨ ਲਿਆਂਦੇ ਗਏ ਹੈ, ਅੱਜ ਦਿੱਲੀ ਦੇ ਵਿੱਚ ਸਮੁੱਚੀਆਂ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ। ਉਹਨਾਂ ਦੀ ਕਾਲ ਦੇ ਉੱਤੇ ਅੱਜ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈ ਪੁਤਲੇ ਫੂਕੇ ਜਾ ਰਹੇ ਅੰਬਾਨੀ, ਅਦਾਨੀ, ਕਾਰਪੋਰੇਟ ਘਰਾਣਿਆਂ ਦੇ ਔਰ ਮੋਦੀ ਸਰਕਾਰ ਦੇ। ਔਰ ਅਸੀਂ ਮੋਦੀ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਜਿਹੜੀ ਸਾਡੀ ਕਿਸਾਨ ਆਗੂਆਂ ਦੀ ਜਥੇਬੰਦੀਆਂ ਦੀ ਮੀਟਿੰਗ ਹੋ ਰਹੀ ਹੈ, ਇਹਦੇ ਵਿੱਚ ਦੋ ਟੁੱਕ ਫੈਸਲਾ ਹੈ, ਕਾਨੂੰਨ ਹੈ ਜਿਹੜੇ ਉਹ ਕੈਂਸਲ ਕਰ ਦੇਣੇ ਚਾਹੀਦੇ ਆ। ਔਰ ਜੇਕਰ ਅੱਜ ਵੀ ਕੋਈ ਟਾਲ ਮਟੋਲ ਵਾਲੀ, ਲਾਰੇ ਲਾਉਣ ਵਾਲੀ ਨੀਤੀ ਰੱਖੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਦਿੱਲੀ ਦਾ ਸੰਤੁਲਨ ਹੈ ਉਹ ਵਿਗਾੜ ਕੇ ਰੱਖਾਂਗੇ।
ਪੰਜਾਬ ਦੇ ਬੀਜੇਪੀ ਲੀਡਰ ਵੀ ਜਿਹੜੇ ਹੈਗੇ ਆ, ਹੁਣ ਕਿਸਾਨਾਂ ਦੀ ਬੋਲੀ ਬੋਲਣ ਲੱਗ ਪਏ ਆ। ਕੀ ਕਹਿਣਾ ਉਹਦੇ ਬਾਰੇ ਤੁਹਾਡਾ?
ਦੇਖੋ, ਇਕੱਲੇ ਬੀਜੇਪੀ ਦੇ ਲੀਡਰ ਨਹੀਂ, ਇੱਥੇ ਰਾਜਸੀ ਪਾਰਟੀਆਂ ਸਾਰੀਆਂ ਹੀ, ਬਹੁਤ ਸਾਰੀਆਂ, ਮੈਂ ਸਟੇਜ ਤੇ ਜ਼ਿਕਰ ਕੀਤਾ ਹੈ, ਜਿਹੜੀਆਂ ਇਹ ਤੋਂ ਪਹਿਲਾਂ ਕਾਨੂੰਨਾਂ ਦੇ ਹੱਕ ਦੇ ਵਿੱਚ ਖੜੀਆਂ ਸੀ, ਉਹ ਸਾਰੀਆਂ ਅੱਜ ਕਿਸਾਨਾਂ ਨਾਲ ਖੜੀਆਂ। ਤੇ ਅੱਜ ਪੰਜਾਬ ਦੇ ਬੀਜੇਪੀ ਦੇ ਲੀਡਰ ਜੇ ਕਿਸਾਨੀ ਵਾਲੀ ਬੋਲੀ ਬੋਲਣ ਲੱਗੇ ਆ, ਤਾਂ ਇਹ ਕਿਸਾਨਾਂ ਦਾ ਰੋਹ ਹੈ, ਕਿਸਾਨਾਂ ਦਾ ਏਕਾ ਹੈ, ਕਿਸਾਨਾਂ ਦੇ ਹਜੂਮ ਤੋਂ ਡਰਦੇ ਇੱਧਰਲੇ ਪਾਸੇ ਬੋਲਣ ਲੱਗੇ ਆ।
ਪੂਰੇ ਕਿਸਾਨਾਂ ਨੇ ਦਿੱਲੀ ਦੇ ਗਲ ਵਿੱਚ ਗੂਠਾ ਦਿੱਤਾ ਹੋਇਆ। ਅੱਜ ਤੁਸੀਂ ਜਿਹੜਾ ਹੈਗਾ ਇਹ ਪ੍ਰੋਟੈਸਟ ਕਰ ਰਹੇ ਹੋ, ਪੂਰੀ ਇੰਡੀਆ ਦੇ ਵਿੱਚ ਤੁਹਾਡਾ ਪ੍ਰੋਟੈਸਟ ਹੋ ਰਿਹਾ, ਕੀ ਲੱਗਦਾ ਤੁਹਾਨੂੰ ਇਸ ਨੂੰ ਲੈ ਕੇ ਹੋਰ ਕਿੰਨਾ ਕੁ ਦਬਾਅ ਪਊਗਾ?
ਵੇਖੋ, ਦਬਾਅ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵਧਣਾ ਹੈ। ਇਹ ਜਿਹੜਾ ਦਬਾਅ ਪੈਂਦਾ ਪੁਤਲੇ ਫੂਕਣ ਦਾ ਤਾਂ ਹੈ, ਤੇ ਆਉਣ ਵਾਲੀ 8 ਤਰੀਕ ਨੂੰ ਇਹ ਵੀ ਮੇਰਾ ਖਿਆਲ ਹੈ ਵੀ ਕਾਲ ਆਊਗੀ, ਪੂਰਾ ਭਾਰਤ ਬੰਦ ਵੀ ਹੋਊਗਾ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਇਦੋਂ ਵੀ ਹਲੇ ਕੁਝ ਕੁ ਰਸਤੇ ਅਸੀਂ ਬੇਲ ਦਿੱਤੀ ਹੋਈ ਹੈ, ਸਾਡੇ ਭਰਾ ਕੋਈ ਉੱਥੇ ਤੰਗ ਨਾ ਹੋਣ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਦਿੱਲੀ ਦਾ ਅਸੀਂ ਬੰਦ ਕਰਕੇ ਰੱਖ ਦਿਆਂਗੇ ਜੇਕਰ ਸਰਕਾਰ ਬਾਜ਼ ਨਹੀਂ।
ਸੋ ਇਹਨਾਂ ਦਾ ਕਹਿਣਾ ਹੈ ਕਿ ਦਿੱਲੀ ਅਸੀਂ ਜਿਹੜੀ ਹੈਗੀ ਆ ਹੋਰ ਅਸੀਂ ਬੰਦ ਕਰਕੇ ਰੱਖਾਂਗੇ। ਦਿੱਲੀ ਦੇ ਗਲ ਤੇ ਅੰਗੂਠਾ ਜਿਹੜਾ ਹੈਗਾ ਅਸੀਂ ਦਿੱਤਾ ਹੋਇਆ ਔਰ ਹੋਰ ਵੀ ਦੇਵਾਂਗੇ। ਦੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਲੈ ਕੇ ਜੋ ਇਹਨਾਂ ਨੇ ਪੁਤਲਾ ਫੂਕਣ ਦਾ ਜਿਹੜਾ ਪੂਰੀ ਕਾਲ ਦਿੱਤੀ ਸੀਗੀ ਪੂਰੇ ਇੰਡੀਆ ਦੇ ਵਿੱਚ, ਸਰਕਾਰਾਂ ਦੇ ਉੱਪਰ ਕਿੰਨਾ ਕੁ ਦਬਾਅ ਪਵੇਗਾ। ਜਿੱਥੇ ਬੀਜੇਪੀ ਦੇ ਘਰ ਦੇ ਅੱਗੇ ਕਿਸਾਨਾਂ ਨੇ ਲਗਾਤਾਰ ਧਰਨਾ ਜਿਹੜਾ ਹੈਗਾ ਦਿੱਤਾ ਹੋਇਆ, ਉੱਥੇ ਹੀ ਅੱਜ ਉੱਥੇ ਪੁਤਲਾ ਫੂਕਣ ਦੀ ਰਸਮ ਜਿਹੜੀ ਹੈਗੀ ਹੈ ਕੀਤੀ ਜਾਣੀ ਹੈ। ਪਰ ਉਸ ਤੋਂ ਪਹਿਲਾਂ ਮੇਨ ਚੌਂਕ ਕੋਟਕਪੂਰਾ ਦੇ ਵਿੱਚ ਸਿੱਧੂਪੁਰ ਵੱਲੋਂ ਜਿਹੜਾ ਹੈਗਾ ਪੁਤਲਾ ਫੂਕਣ ਦਾ ਪ੍ਰੋਗਰਾਮ ਇੱਥੇ ਕੀਤਾ ਗਿਆ। ਕਿਹੜੀ ਕਿਹੜੀ ਤੁਸੀਂ ਜਥੇਬੰਦੀਆਂ ਵੱਲੋਂ ਇੱਥੇ ਪਹੁੰਚੇ ਅੱਜ?
ਅਸੀਂ ਜੀ ਜੋ ਸਾਨੂੰ ਦਿੱਲੀ ਤੋਂ ਸਾਡੀਆਂ ਜਥੇਬੰਦੀਆਂ ਨਾਲ ਸਾਰੀਆਂ ਦਾ ਹੁਕਮ ਹੋਇਆ ਸੀਗਾ, ਅਸੀਂ ਅੱਜ ਸਿੱਧੂਪੁਰ ਜਥੇਬੰਦੀਆਂ ਵੱਲੋਂ, ਵੈਸੇ ਤਾਂ ਸਾਡੀਆਂ 40 ਦੀਆਂ 40 ਇਕੱਠੀਆਂ ਹੀ ਆ ਜੀ, ਪਰ ਅੱਡੋ ਅੱਡੀ ਜਿਵੇਂ ਜਿਵੇਂ ਡਿਊਟੀਆਂ ਲੱਗੀਆਂ, ਕਿਸੇ ਦਾ ਸਿੱਖਾਂ ਵਾਲੇ ਮੋੜ ਤੇ, ਕਿਸੇ ਸ਼ਹਿਰ ਤਿੰਨ ਕੌਣੀ ਤੇ, ਅੱਡੋ ਅੱਡੀ ਏਰੀਏ ਵੰਡ ਕੇ ਵੀ ਮਹੱਲੇ ਮਹੱਲੇ 'ਚ ਅਸੀਂ ਪੁਤਲੇ ਫੂਕਣੇ ਆ। ਅੱਜ ਉਸ ਤਰ੍ਹਾਂ ਸਾਡੀ ਡਿਊਟੀ ਇੱਥੇ ਬੱਤੀਆਂ ਵਾਲੇ ਚੌਂਕ ਤੇ।
ਸੋ ਅੱਜ ਬੱਤੀਆਂ ਵਾਲੇ ਚੌਂਕ ਦੇ ਵਿੱਚ ਜਿਹੜਾ ਹੈਗਾ ਪੁਤਲਾ ਫੂਕਿਆ ਜਾ ਰਿਹਾ ਔਰ ਇਸ ਤੋਂ ਬਾਅਦ ਸੁਨੀਤਾ ਗਰਗ ਦੇ ਘਰ ਦੇ ਵਾਲੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਦੀ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ। ਪ੍ਰਾਈਮ ਉਹਦੇ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਹਾਨੂੰ ਅਸੀਂ ਸੁਨੀਤਾ ਗਰਗ ਬੀਜੇਪੀ ਦੇ ਜਨਰਲ ਸੈਕਟਰੀ ਦੇ ਘਰ ਦੇ ਮੂਹਰੇ ਦਿਖਾ ਰਹੇ ਹਾਂ, ਜਿੱਥੇ ਅੱਜ ਪੁਤਲਾ ਫੂਕ ਦਾ ਪ੍ਰੋਗਰਾਮ ਕੀਤਾ ਜਾ ਰਿਹਾ। ਅਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੋਟਕਪੂਰੇ ਦੀਆਂ, ਸੁਨੀਤਾ ਗਰਗ ਦੇ ਘਰ ਦੇ ਅੱਗੋਂ ਦੀਆਂ, ਜਿੱਥੇ ਅੱਜ ਕਿਸਾਨਾਂ ਵੱਲੋਂ ਪੁਤਲਾ ਫੂਕਿਆ ਜਾ ਰਿਹਾ। ਸੁਨੀਤਾ ਘਰ ਦੇ ਬਿਲਕੁਲ ਮੂਹਰੇ, ਘਰ ਦੀ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਘਰ ਹੈ ਸੁਨੀਤਾ ਗਰਗ ਦਾ, ਉਸ ਦੇ ਘਰ ਦੇ ਸਾਹਮਣੇ ਬਿਲਕੁਲ ਪੁਤਲਾ ਫੂਕਿਆ ਜਾ ਰਿਹਾ ਕਿਸਾਨਾਂ ਵੱਲੋਂ। ਅਸੀਂ ਕਿਸਾਨਾਂ ਦੇ ਜਿਹੜੇ ਮੋਹਤਬਰ ਜਿਹੜੇ ਹੈਗੇ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਸਾਡੇ ਨਾਲ ਜਸਪਾਲ ਸਿੰਘ ਜੁੜੇ ਆ, ਜਸਪਾਲ ਸਿੰਘ ਨਾਲ ਗੱਲ ਕਰਦੇ ਹਾਂ। ਜਸਪਾਲ ਸਿੰਘ ਜੀ, ਕੀ ਕਹਿਣਾ ਤੁਹਾਡਾ ਅੱਜ?
ਅੱਜ ਜੋ ਮੋਦੀ ਸਰਕਾਰ ਨੇ ਕੀ ਉਧਰਲੇ ਪਾਸੇ ਮੀਟਿੰਗ ਸੱਦੀ, ਉਹ ਲਗਾਤਾਰ ਪਹਿਲਾਂ ਸਾਨੂੰ ਪਤਾ ਵੀ ਮੀਟਿੰਗ ਰੱਦ ਹੋਣੀ ਆ, ਮੀਟਿੰਗਾਂ ਚੋਂ ਕੁਛ ਨਹੀਂ ਨਿਕਲਣਾ। ਇਹਦੇ ਕਰਕੇ ਸਾਰੇ ਕਾਨੂੰਨ ਰੱਦ ਕਰਵਾਉਣ ਲਈ ਸਾਰੇ ਪੰਜਾਬ ਦੇ ਵਿੱਚ, ਊਂ ਤਾਂ ਸਾਰੇ ਭਾਰਤ ਦੇ ਵਿੱਚ ਸਾਰੀਆਂ ਹਿੰਦੁਸਤਾਨ ਲੈਵਲ ਦੀਆਂ ਜਥੇਬੰਦੀਆਂ ਨੇ ਐਲਾਨ ਕੀਤਾ ਵੀ ਮੋਦੀ ਦੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਵੱਡੇ ਇਕੱਠ ਕਰਕੇ ਪੁਤਲੇ ਸਾੜਨੇ ਆ, ਤਾਂ ਕਿ ਉਹ ਸਰਕਾਰ ਆ ਜਿਹੜੀ ਇੱਥੋਂ ਦਾ ਸੇਕ ਉੱਥੇ ਜਾਵੇ, ਉਹ ਕਾਨੂੰਨ ਰੱਦ ਕਰੇ।
ਜਸਪਾਲ ਜੀ, ਕੀ ਲੱਗਦਾ ਤੁਹਾਨੂੰ, ਬੇਸ਼ੱਕ ਦਿੱਲੀ ਦੀਆਂ ਸਾਰੀਆਂ ਸੜਕਾਂ ਕਿਸਾਨਾਂ ਵੱਲੋਂ ਰੋਕੀਆਂ ਗਈਆਂ, ਇਸ ਪ੍ਰੋਟੈਸਟ ਨੂੰ ਲੈ ਕੇ ਜਿਹੜਾ ਤੁਸੀਂ ਪੂਰੇ ਇੰਡੀਆ ਦੇ ਵਿੱਚ ਕਰ ਰਹੇ ਹੋ, ਕਿੰਨਾ ਕੁ ਦਬਾਅ ਪਊਗਾ ਹੋਰ ਸਰਕਾਰਾਂ ਤੇ?
ਦਬਾਅ ਤਾਂ ਪਹਿਲਾਂ ਤਾਂ ਉਹਨਾਂ ਨੂੰ ਇਹ ਲੱਗਦਾ ਸੀ ਵੀ ਅਸੀਂ ਦਿੱਲੀ ਨਹੀਂ ਆਉਣ ਦਿਆਂਗੇ। ਅਸਲ 'ਚ ਉਹ ਸਾਡੇ ਪਰਖ ਰਹੇ ਆ ਸਬਰ ਨੂੰ। ਅਸੀਂ ਇੱਧਰੋਂ ਇਹ ਕਿਹਾ ਹੋਇਆ ਵੀ ਅਸੀਂ ਉਨਾ ਚਿਰ ਹਿੱਲਾਂਗੇ ਨਹੀਂ ਇੱਥੋਂ, ਜਿੰਨਾ ਚਿਰ ਇਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਕਰਾ ਕੇ ਆਵਾਂਗੇ। ਇਸ ਗੱਲ ਦਾ ਵੱਡਾ ਦਬਾਅ ਹੈ, ਲੋਕ ਦਬਾਅ ਦਿਨੋਂ ਦਿਨ ਵੱਡੇ ਕਾਫਲੇ ਲੈ ਕੇ ਹੋਰ ਉੱਧਰ ਜਾ ਰਹੇ ਆ।
ਅੱਜ ਤੁਹਾਡੀ ਕੋਈ ਸੁਨੀਤਾ ਗਰਗ ਨਾਲ ਦੁਬਾਰਾ ਕੋਈ ਗੱਲ ਹੋਈ ਹੈ ਤੁਹਾਡੀ ਅੱਜ ਕੋਈ?
ਨਹੀਂ, ਸਾਡੀ ਕੋਈ ਗੱਲ ਨਹੀਂ ਹੋਈ ਜੀ। ਪਹਿਲਾਂ ਇਹ ਕਹਿੰਦੇ ਸੀ ਅਸੀਂ ਗੱਲ ਕਰਾਵਾਂਗੇ, ਪਰ ਜਿਨ੍ਹਾਂ ਨੇ ਗੱਲ ਕਰਵਾਉਣ ਨੂੰ ਕਹਿੰਦੇ ਸੀ, ਅੱਜ ਉਹਨਾਂ ਨੂੰ ਕਿਸਾਨਾਂ ਦੇ ਸਵਾਲਾਂ ਦਾ ਕੋਈ ਜਵਾਬ ਨਹੀਂ ਆ ਰਿਹਾ।
ਨਰਿੰਦਰ ਤੋਮਰ ਨੇ ਖੁਦ ਮੰਨਿਆ ਵੀ ਹਾਂ, ਗਲਤੀਆਂ ਤਾਂ ਹੈਗੀਆਂ, ਕਿਸਾਨ ਸਹੀ ਆ। ਜੇ ਫਿਰ ਗਲਤੀਆਂ ਹੈਗੀਆਂ ਨੂੰ ਰੱਦ ਕਰੋ। ਸੋਧਾ ਸੋਧਾ ਕੋਈ ਮਨਜ਼ੂਰ ਨਹੀਂ ਕਿਸਾਨਾਂ ਨੂੰ, ਅਸੀਂ ਰੱਦ ਕਰਵਾ ਕੇ ਹੀ ਦਿੱਲੀ ਤੋਂ ਵਾਪਸ ਮੁੜਾਂਗੇ।
ਕਿਸਾਨ ਯੂਨੀਅਨ ਦੇ ਹੋਰ ਵੀ ਆਗੂ ਸਾਡੇ ਨਾਲ ਜੁੜੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਲੱਗਦਾ ਤੁਹਾਨੂੰ, ਇਸ ਪ੍ਰੋਟੈਸਟ ਤੋਂ ਬਾਅਦ ਹੋਰ ਕਿੰਨਾ ਕੁ ਦਬਾਅ ਪਊਗਾ?
ਦਬਾਅ ਜੀ, ਅਸੀਂ ਤਾਂ ਜਿਹੜੇ ਸਰਕਾਰ ਇਹ ਗੱਲ ਕਹਿੰਦੀ, ਕੇਂਦਰ ਸਰਕਾਰ ਕਿਸਾਨਾਂ ਨਾਲ ਗੱਲ ਕਰਨ ਨੂੰ ਵੀ ਤਿਆਰ ਨਹੀਂ ਸੀ, ਹੁਣ ਨਿੱਤ ਮੀਟਿੰਗ ਤੇ ਮੀਟਿੰਗ ਕਰ ਰਹੀ ਹੈ। ਅੱਜ ਵੀ ਮੀਟਿੰਗ ਹੈ, ਪਰਸੋਂ ਦੀ ਮੀਟਿੰਗ ਤੋਮਰ ਨੇ ਆਪ ਮੰਨਿਆ ਵੀ ਜੇ ਅਸੀਂ ਕਿਸਾਨਾਂ ਦੇ ਰੱਦ ਕਰਤਾ ਤੇ ਫਿਰ ਅਡਾਨੀ ਅੰਬਾਨੀ ਸਾਡੇ ਨਾਲ ਗੁੱਸੇ ਹੋਣਗੇ। ਇਹ ਅਡਾਨੀ ਅੰਬਾਨੀ ਨੂੰ ਖੁਸ਼ ਕਰਨ ਵਾਸਤੇ ਹੈ, ਪਰ ਅਸੀਂ ਇਹਨੂੰ ਰੱਦ ਕਰਾ ਕੇ ਵਾਪਸ ਆਵਾਂਗੇ ਜੀ। ਅਸੀਂ ਉੱਥੇ 6 ਮਹੀਨੇ ਰਾਸ਼ਨ ਲੈ ਕੇ ਗਏ ਆ, ਵਾਪਸ ਨਹੀਂ ਆਵਾਂਗੇ।
ਬੀਜੇਪੀ ਦੇ ਮੰਤਰੀ ਵੀ ਹੁਣ ਤੁਹਾਡੀ ਜਿਹੜੀ ਹੈਗੀ ਤੁਹਾਡੀ ਗੱਲ ਦੇ ਵਿੱਚ ਹਾਮੀ ਭਰ ਰਹੇ ਆ, ਕੀ ਕਹਿਣਾ ਤੁਸੀਂ ਉਹਦੇ ਬਾਰੇ?
ਬੀਜੇਪੀ ਦੇ ਮੰਤਰੀ ਵੀ ਪਹਿਲਾਂ ਤਾਂ ਉਹ ਜਿਹੜੇ ਮੋਦੀ ਦੀ ਬੋਲੀ ਬੋਲਦੇ ਸੀ, ਪਰ ਉਹ ਥੱਲੇ ਜਿਹੜਾ ਲੋਕਾਂ ਦਾ ਦਬਾਅ ਹੈ, ਉਹ ਦਬਾਅ ਨੂੰ ਵੇਖਦੇ ਹੋਏ ਬੋਲ ਰਹੇ ਆ, ਉਹ ਨਹੀਂ ਬੋਲਦੇਗੇ। ਅਸੀਂ ਦਬਾਅ ਹੀ ਇੰਨਾ ਬਣਾਇਆ ਵੀ ਅਸੀਂ ਉਹਨੂੰ ਬੁਲਾ ਕੇ ਛੱਡਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਕਿਸਾਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਔਰ ਸੁਨੀਤਾ ਗਰਗ ਦੇ ਘਰ ਦੇ ਅੱਗੇ ਜਿਹੜਾ ਹੈਗਾ ਪੁਤਲਾ ਜਿਹੜਾ ਫੂਕਿਆ ਜਾ ਰਿਹਾ ਮੋਦੀ ਸਰਕਾਰ ਦਾ, ਮੋਦੀ ਦਾ। ਸੋ ਦੇਖਣਾ ਹੋਏਗਾ ਕਿ ਪੁਤਲਾ ਫੂਕ ਦੀ ਰਸਮ ਨੂੰ ਲੈ ਕੇ ਸਰਕਾਰਾਂ ਦੇ ਉੱਤੇ ਕਿੰਨਾ ਕੁ ਦਬਾਅ ਪਵੇਗਾ। ਬੀਜੇਪੀ ਦੇ ਜਨਰਲ ਸੈਕਟਰੀ ਦੇ ਘਰ ਦੇ ਅੱਗੇ ਲਗਾਤਾਰ ਕਿਸਾਨਾਂ ਦਾ ਧਰਨਾ ਜਿਹੜਾ ਚਾਲੂ ਔਰ ਅੱਜ ਪੁਤਲਾ ਫੂਕ ਜਿਹੜਾ ਮੁਜ਼ਾਹਰਾ ਕੀਤਾ ਗਿਆ। ਸਾਡੇ ਨਾਲ ਬੀਜੇਪੀ ਦੇ ਜਨਰਲ ਸਕੱਤਰ ਸਾਡੇ ਨਾਲ ਜੁੜੇ ਆ ਸੁਨੀਤਾ ਗਰਗ। ਗਰਗ ਸਾਹਿਬ, welcome ਤੁਹਾਡਾ ਪ੍ਰਾਈਮ ਉਦੇ ਤੇ। ਕੀ ਕਹਿਣਾ ਤੁਹਾਡਾ ਬਿੱਲਾਂ ਨੂੰ ਲੈ ਕੇ ਹੁਣ ਜੀ?
ਦੇਖੋ, ਅਸੀਂ ਕਿਸਾਨ ਭਰਾਵਾਂ ਨੂੰ ਅੱਜ ਵੀ ਬੁਲਾਇਆ ਹੈ।
ਜੀ।
ਸ਼ਾਮ ਤੱਕ ਗੱਲ ਹੋ ਜੂਗੀ ਤੇ ਇਹਨਾਂ ਦਾ ਸਾਰਾ ਸਮੱਸਿਆ ਹੱਲ ਹੋ ਜੂਗੀ। ਕੋਈ ਐਸੀ ਗੱਲ ਨਹੀਂ। ਪਹਿਲਾਂ ਕਈ ਮੀਟਿੰਗਾਂ ਹੋ ਚੁੱਕੀਆਂ ਤੁਹਾਡੇ ਸਾਹਮਣੇ। ਪਹਿਲਾਂ 3 ਤਰੀਕ ਨੂੰ ਬੁਲਾਇਆ ਸੀ, ਇਸ ਤੋਂ ਪਹਿਲਾਂ 13 ਨੂੰ ਬੁਲਾਇਆ ਸੀ, ਇਸ ਤੋਂ ਪਹਿਲਾਂ ਵੀ ਬੁਲਾਇਆ ਸੀਗਾ।
ਹਾਂਜੀ।
ਤੇ ਜਿਹੜੀ 13 ਤਰੀਕ ਦੀ ਮਾਹੌਲ 'ਚ ਮੀਟਿੰਗ ਬਹੁਤ ਵਧੀਆ ਮਾਹੌਲ 'ਚ ਹੋਈ ਹੈ ਔਰ ਜਿਹੜੀ 3 ਤਰੀਕ ਵਾਲੀ ਮੀਟਿੰਗ ਸੀ, ਉਹ ਵੀ ਬਹੁਤ ਵਧੀਆ ਮਾਹੌਲ 'ਚ ਹੋਈ ਹੈ।
ਉਹ ਤਾਂ ਤੁਸੀਂ ਕਹਿ ਰਹੇ ਹੋ ਨਾ, ਪਰ ਕਿਸਾਨ ਤਾਂ ਕਹਿ ਰਹੇ ਬੇਸਿੱਟਾ ਰਹੀ ਮੀਟਿੰਗ, 7-7 ਘੰਟੇ ਮੀਟਿੰਗ ਚੱਲੀ ਹੈ, ਫਿਰ ਵੀ ਕੋਈ ਇਹਦਾ ਨਿਚੋੜ ਨਹੀਂ ਨਿਕਲਿਆ।
ਨਹੀਂ, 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 ਕਿਸਾਨ ਭਰਾਵਾਂ ਨੇ ਆਪ ਹੀ ਸਾਨੂੰ ਨੌ ਅਮੈਂਡਮੈਂਟ ਦੱਸੀਆਂ ਸੀ। ਹਾਂਜੀ। ਵੀ ਸਾਨੂੰ, ਅਸੀਂ ਪੁੱਛਿਆ ਵੀ ਤੁਸੀਂ ਪਹਿਲੇ ਪੁਆਇੰਟ ਤੋਂ ਲੈ ਕੇ ਸਾਰੇ ਐਂਡ ਤੱਕ ਤੁਹਾਡੀ ਕੀ ਪ੍ਰੋਬਲਮ ਹੈ, ਮੈਂ ਸਾਨੂੰ ਲਿਖ ਕੇ ਦਿਓ। ਹਾਂਜੀ। ਉਹਨਾਂ ਨੇ ਸਾਨੂੰ ਲਿਖ ਕੇ ਦਿੱਤੀਆਂ ਨੌ ਪ੍ਰੋਬਲਮਸ, ਜਿਹੜੀਆਂ ਨੌ ਦੱਸੀਆਂ ਸੀ ਵੀ ਸਾਨੂੰ ਇਹ ਡਿਮਾਂਡਸ ਹੈਗੀਆਂ। ਉਹਨਾਂ ਦੇ ਵਿੱਚੋਂ ਤਕਰੀਬਨ ਕਈ ਸੈਂਟਰ ਸਰਕਾਰ ਨੇ ਮੰਨ ਲਈਆਂ।
ਦੋ ਚਾਰ ਸਾਨੂੰ ਦੱਸ ਦਿਓ ਕਿਸ ਕਿਸ ਨੇ ਮੰਨੀਆਂ, ਦੋ ਚਾਰ ਦੱਸ ਦਿਓ।
ਜਿਵੇਂ ਐਮਐਸਪੀ ਲਿਖਤੀ ਤੌਰ ਤੇ ਮੰਗਦੇ ਸੀ, ਅਸੀਂ ਐਗਰੀ ਹੋ ਗਏ ਹਾਂ।
ਜੀ।
ਅਦਾਲਤ ਜਾਣ ਵਾਸਤੇ ਕਿਸਾਨ ਮੰਗਦੇ ਸੀ, ਜੀ। ਉਹ ਵੀ ਅਸੀਂ ਐਗਰੀ ਹੋ ਗਏ ਹਾਂ।
ਜੀ।
APMC ਜੋ ਮੰਡੀਆਂ ਨੂੰ ਮਜ਼ਬੂਤ ਕਰਨ ਵਾਸਤੇ, ਜੋ ਬਾਹਰੋਂ ਕੋਈ ਮਾਲ ਖਰੀਦੇਗਾ ਟੈਕਸ ਲਗਾਉਣ ਵਾਸਤੇ ਕਹਿੰਦੇ ਸੀ, ਉਹ ਵੀ ਮੰਨ ਲਈ।
ਹਾਂਜੀ।
ਬਾਕੀ ਤੇ ਵੀ ਵਿਚਾਰ ਹੋ ਰਿਹਾ ਹੈ ਤੇ ਮੇਰਾ ਖਿਆਲ ਹੈ ਬਾਕੀ ਵੀ ਸਭ ਮਸਲਾ ਹੱਲ ਹੋ ਜਾਊਗਾ।
ਨਰਿੰਦਰ ਮੋਦੀ ਵੱਲੋਂ ਬਾਰ-ਬਾਰ ਇਹੀ ਮੈਸੇਜ ਦਿੱਤਾ ਜਾ ਰਿਹਾ ਸੀ ਜਦੋਂ ਕਿਸਾਨ ਪੰਜਾਬ ਦੇ ਵਿੱਚ ਪ੍ਰੋਟੈਸਟ ਕਰ ਰਹੇ ਸੀਗੇ ਕਿ ਜੋ ਮਰਜ਼ੀ ਕਰ ਲਓ, ਇਹ ਬਿੱਲ ਵਾਪਸ ਨਹੀਂ ਹੋਣਗੇ। ਤੁਹਾਨੂੰ ਲੱਗਦਾ ਵੀ ਕਿਸਾਨਾਂ ਨੇ ਹੁਣ ਦਿੱਲੀ ਜਾ ਕੇ ਗਲ 'ਚ ਅੰਗੂਠਾ ਦਿੱਤਾ ਤੇ ਹੁਣ ਉਹ ਐਗਰੀ ਹੋਏ ਆ? ਤੁਸੀਂ ਜਿਹੜੇ ਅੱਠ ਵੀ ਤੁਸੀਂ ਕਹਿ ਰਹੇ ਹੋ, ਅਸੀਂ ਮੰਨ ਰਹੇ ਹੋ?
ਨਹੀਂ, ਨਹੀਂ, ਗਲ 'ਚ ਅੰਗੂਠਾ ਦੇਣ ਵਾਲੀ ਤਾਂ ਕੋਈ ਗੱਲ ਨਹੀਂ ਹੈ। ਜੀ। ਕਿਸਾਨ ਸਾਡੇ ਭਰਾ ਹੈ, ਲੋਕਤੰਤਰ ਹੈ, ਸਭ ਨੂੰ ਪ੍ਰੋਟੈਸਟ ਕਰਨ ਦਾ ਹੱਕ ਹੈ। ਜੀ। ਔਰ ਸ਼ਾਂਤਮਈ ਨਾਲ ਸਾਡੇ ਅੰਨਦਾਤਾ ਪ੍ਰੋਟੈਸਟ ਕਰ ਰਹੇ ਨੇ ਤੇ ਕੋਈ ਐਸੀ ਗੱਲ ਨਹੀਂ ਹੈ।
ਤੁਸੀਂ ਕਿਸਾਨਾਂ ਨਾਲ ਕਿਉਂ ਨਹੀਂ ਐਗਰੀ ਹੁੰਦੇਗੇ? ਲక్ష్ਮੀਕਾਂਤ ਚਾਵਲਾ ਜੋ ਹੈਲਥ ਡਿਪਾਰਟਮੈਂਟ ਦੇ ਪਹਿਲਾਂ ਰਹੇ ਆ, ਮੰਤਰੀ ਰਹੇ ਆ, ਤੇ ਉਹਨਾਂ ਨੇ ਵੀ ਕਿਹਾ ਹੈ ਵੀ ਜਿਹੜਾ ਕਿਸਾਨ ਮਾਰੂ ਨੀਤੀ ਹੈ ਵੀ ਇਹ ਨਹੀਂ ਹੈਗਾ, ਬੀਜੇਪੀ ਦੇ ਆ ਉਹ। ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਕਿਉਂ ਨਹੀਂ ਮੰਨਦੇ ਪਏ ਗੱਲ?
ਨਹੀਂ, ਨਹੀਂ, ਜੋ ਪ੍ਰੋਟੈਸਟ ਕਰ ਰਹੇ ਨੇ ਕਿਸਾਨ ਭਰਾ, ਜੇ ਕੋਈ ਲਕਸ਼ਮੀਕਾਂਤ ਚਾਵਲਾ ਨੇ ਬਿਆਨ ਦਿੱਤਾ ਹੈ, ਖੈਰ ਉਹਦੇ ਬਿਆਨ ਬਾਰੇ ਤਾਂ ਮੈਨੂੰ ਨੌਲੇਜ ਨਹੀਂ ਹੈ, ਉਹਨਾਂ ਦਾ ਕੋਈ ਪਰਸਨਲ ਬਿਆਨ ਹੋ ਸਕਦਾ ਹੈ। ਤੇ ਪ੍ਰੋਟੈਸਟ ਕਰਨ ਦਾ ਤੁਹਾਨੂੰ ਦੱਸਿਆ ਵੀ ਲੋਕਤੰਤਰ ਹੈ, ਸਭ ਦਾ ਹੱਕ ਹੈ। ਕਿਸਾਨ ਭਰਾਵਾਂ ਨੂੰ ਲੱਗਦਾ ਹੈ ਸਾਨੂੰ, ਵੈਸੇ ਕੋਈ ਵੀ ਮਸਲਾ ਹੈ ਹੋਣਾ ਤਾਂ ਟੇਬਲ ਟਾਕ ਤੇ ਹੀ ਹੈ। ਪ੍ਰੋਟੈਸਟ ਦਾ ਕੋਈ ਹੱਲ ਨਹੀਂ, ਸੜਕਾਂ ਤੇ ਬੈਠਣਾ ਦਾ ਕੋਈ ਹੱਲ ਨਹੀਂ, ਹੋਣਾ ਤਾਂ ਟੇਬਲ ਟਾਕ ਤੇ ਹੀ ਹੈ। ਜੀ। ਜੋ ਟੇਬਲ ਟਾਕ ਤੇ ਪਹਿਲਾਂ ਵੀ ਕਈ ਵਾਰ ਬੈਠੇ ਆ, ਅੱਜ ਵੀ ਇਹਨਾਂ ਨੂੰ ਬੁਲਾਇਆ ਹੈ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਤੇ ਅੱਜ ਮੇਰਾ ਖਿਆਲ ਹੈ ਸਭ ਸੋਲਵ ਹੋ ਜਾਊਗਾ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਆ ਵੀ ਅਸੀਂ ਅੱਠ ਨੌ ਜਿਹੜੇ ਹੈਗੇ ਆ ਸੋਧ ਅਸੀਂ ਉਹ 'ਚ ਕਰਾਂਗੇ ਜੋ ਕਿਸਾਨਾਂ ਨੇ ਸਾਨੂੰ ਲਿਖ ਕੇ ਦਿੱਤਾ ਸੀ, ਪਰ ਕਿਸਾਨ ਹੁਣ ਕਹਿ ਰਹੇ ਆ ਕਿ ਅਸੀਂ ਸਾਰੇ ਬਿੱਲ ਹੀ ਕੈਂਸਲ ਕਰਾ ਕੇ ਜਾਣੇ ਆ। ਤੁਹਾਨੂੰ ਲੱਗਦਾ ਨਹੀਂ ਸੀਗਾ ਜਦੋਂ ਕਿਸਾਨ ਪੰਜਾਬ ਦੇ ਵਿੱਚ ਬੈਠੇ ਸੀਗੇ ਉਦੋਂ ਹੀ ਕੋਈ ਤੁਸੀਂ ਇੱਕ ਅੱਧਾ ਤੋਂ ਕੋਈ ਤੁਸੀਂ ਕੋਈ ਬਿੱਲ ਜਿਹੜਾ ਕੈਂਸਲ ਕਰ ਦਿੰਦੇ, ਸ਼ਾਇਦ ਕਿਸਾਨ ਟਿਕ ਜਾਂਦੇ, ਪਰ ਹੁਣ ਲੱਗਦਾ ਜਿਸ ਹਿਸਾਬ ਨਾਲ ਕਿਸਾਨ ਦੀ ਜੱਦੋ-ਜਹਿਦ ਚੱਲ ਰਹੀ ਹੈ, ਜੋ ਕਿਸਾਨ ਅੱਜ ਅੜੇ ਹੋਏ ਆ ਕਿ ਅਸੀਂ ਬਿੱਲ ਸਾਰੇ ਕੈਂਸਲ ਕਰਾ ਕੇ ਇੱਥੋਂ ਮੁੜਾਂਗੇ, ਤੇ ਤੁਹਾਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਗਲ 'ਚ ਅੰਗੂਠਾ ਦਿੱਤਾ ਹੋਇਆ ਤੇ ਸ਼ਾਇਦ ਇਹ ਕੈਂਸਲ ਸਾਰੇ ਨਾ ਕਰਨੇ ਪੈ ਜਾਣ ਕਿਤੇ?
ਨਹੀਂ, ਉਹ ਤਾਂ ਦੇਖੋ ਸੈਂਟਰ ਸਰਕਾਰ ਨੇ ਦੇਖਣਾ ਹੈ ਕਿ ਅਸੀਂ ਕਿਸੇ ਤਰ੍ਹਾਂ ਹੱਲ ਕਰਨਾ ਹੈ ਮਸਲਾ। ਸਾਨੂੰ ਉਮੀਦ ਹੈ ਕਿ ਇਹ ਮਸਲਾ ਹੱਲ ਹੋ ਜਾਏਗਾ।
ਜਿਸ ਤਰ੍ਹਾਂ ਕਿਸਾਨ ਬਾਰ-ਬਾਰ ਕਹਿ ਰਹੇ ਆ ਕਿ ਸੁਨੀਤਾ ਗਰਗ ਅਸਤੀਫਾ ਦੇਵੇ, ਸੁਨੀਤਾ ਗਰਗ ਅਸਤੀਫਾ ਦੇਵੇ, ਤੁਹਾਡੇ ਬਹੁਤ ਲੀਡਰ ਜਿਹੜੇ ਅਸਤੀਫਾ ਵੀ ਦੇ ਗਏ ਆ, ਤੁਹਾਡੇ ਮਨ 'ਚ ਕੋਈ ਮਾੜਾ ਮੋਟਾ ਵਿਚਾਰ ਆਇਆ ਇਹਦੇ ਬਾਰੇ?
ਨਾ, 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 ਮੈਂ ਕਿਉਂ ਅਸਤੀਫਾ ਦੇਵਾਂਗੀ? ਪਾਰਟੀ ਦੀ ਵਫਾਦਾਰ ਸਿਪਾਹੀ ਹਾਂ ਮੈਂ, ਹਮੇਸ਼ਾ ਪਾਰਟੀ ਨਾਲ ਖੜ੍ਹੀ ਹਾਂ। ਸਾਡੇ ਜੋ ਵਰਕਰ ਤੁਸੀਂ ਕਹਿੰਦੇ ਹੋ ਜੇ ਗਏ ਆ, ਸਾਨੂੰ ਆਏ ਵੀ 500 ਦਾ ਅਸੀਂ ਪਰਸੋਂ ਚੌਥੇ ਜੁਆਇਨ ਕਰਾਇਆ, ਚੰਡੀਗੜ੍ਹ ਮੀਟਿੰਗ ਸੀ ਸਾਡੀ।
ਪਾਰਟੀ ਦੇ ਵਫਾਦਾਰ ਸਿਪਾਹੀ ਹੋ ਤੇ ਪਾਰਟੀ 'ਚ ਜਿਹਦੇ ਨਾਲ ਮਰਜ਼ੀ ਧੱਕਾ ਕਰੀ ਜਾਵੇ, ਤੁਸੀਂ ਫਿਰ ਵੀ ਪਾਰਟੀ ਦੀ ਗੱਲ ਹੀ ਸੁਣੋਗੇ?
ਨਹੀਂ, ਪਾਰਟੀ ਕਿਉਂ ਧੱਕਾ ਕਰੂਗੀ? ਅੱਜ ਤੱਕ ਪਾਰਟੀ ਨੇ, ਸਾਡੇ ਮੋਦੀ ਜੀ, ਦੇਸ਼ ਦੇ ਪ੍ਰਧਾਨ ਮੰਤਰੀ, ਹਮੇਸ਼ਾ ਸਭ ਦੇ ਹੱਕ ਲਈ ਖੜ੍ਹੇ ਨੇ। ਧੱਕਾ ਵੀ ਬੀਜੇਪੀ ਪਾਰਟੀ ਕਰ ਹੀ ਨਹੀਂ ਸਕਦੀ ਕਿਸੇ ਨਾਲ, ਕਿ ਐਨੀਵੇਅਰ ਕੋਈ ਵੀ ਹੋਵੇ। ਦੇਖੋ ਕਿੰਨੀਆਂ ਯੋਜਨਾਵਾਂ ਚਲਾਈਆਂ ਏ, ਉਜਵਲਾ ਯੋਜਨਾ ਗਰੀਬਾਂ ਦੇ ਹੱਕ 'ਚ, ਠੀਕ ਹੈ ਨਾ, ਉਜਾਲਾ ਯੋਜਨਾ ਗਰੀਬਾਂ ਦੇ ਹੱਕ 'ਚ, ਜਿੰਨੀਆਂ ਵੀ ਯੋਜਨਾਵਾਂ ਚਲਾਈਆਂ ਏ, ਸਭ ਗਰੀਬਾਂ ਦੇ ਹੱਕ 'ਚ ਹੈ ਨਾ। ਜੀ। ਤੇ ਫਿਰ ਇਹ ਵੀ ਕੋਈ, ਅਸੀਂ ਤਾਂ ਵਧੀਆ ਮਨਸ਼ਾ ਨਾਲ ਬਿੱਲ ਬਣਾਏ ਨੇ, ਕੋਈ ਐਸੀ ਗੱਲ ਨਹੀਂ ਹੈ। ਤੇ ਫਿਰ ਵੀ ਜੇ ਕਿਸਾਨ ਭਰਾ ਕੁਛ ਡਿਮਾਂਡਸ ਹੈਗੀਆਂ ਤੇ ਉਹਨਾਂ ਦੀਆਂ ਅਸੀਂ ਕੋਸ਼ਿਸ਼ ਕਰਾਂਗੇ।
Thank you.
ਹੱਲ ਕਰਨ ਦੀ।
ਸੋ ਇਹ ਸਨ ਸੁਨੀਤਾ ਗਰਗ, ਜਿਨ੍ਹਾਂ ਨੇ ਕਿਹਾ ਹੈ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਕੁਝ ਮੰਨ ਲਈਆਂ ਗਈਆਂ ਔਰ ਉਮੀਦ ਹੈ ਉਹਨਾਂ ਦੇ ਵਿੱਚ ਸੋਧ ਜਿਹੜਾ ਹੈਗਾ ਬਿੱਲ ਦੇ ਵਿੱਚ ਸੋਧ ਕੀਤੀ ਜਾਊਗੀ, ਪਰ ਕਿਸਾਨ ਉਸੇ ਚੀਜ਼ ਤੇ ਅੜੇ ਹੈ ਕਿ ਹੁਣ ਅਸੀਂ ਬਿੱਲ ਜਿਹੜੇ ਸਾਰੇ ਕੈਂਸਲ ਕਰਾ ਕੇ ਜਾਵਾਂਗੇ। ਦੇਖਣਾ ਹੋਵੇਗਾ ਕਿ ਜਿਸ ਤਰ੍ਹਾਂ ਅੱਜ ਦਾ ਪ੍ਰੋਟੈਸਟ ਕਿਸਾਨਾਂ ਵੱਲੋਂ ਕੀਤਾ ਗਿਆ ਅਰਥੀ ਫੂਕ ਦਾ ਪੂਰੇ ਇੰਡੀਆ ਦੇ ਵਿੱਚ, ਇਸ ਨੂੰ ਲੈ ਕੇ ਸਰਕਾਰਾਂ ਦੇ ਉੱਤੇ ਹੋਰ ਕੀ ਦਬਾਅ ਪੈਂਦਾ ਹੈ। ਮੈਂ Sunil Jindal, ਪ੍ਰਾਈਮ ਉਦੇ, ਕੋਟਕਪੂਰਾ।